ਲਓ ਜੀ, ਅੱਜ ਫੇਰ ਦਿਨ ਦੀ ਸ਼ੁਰੂਆਤ ਕੀਤੀ ਆ। ਸੱਤ ਵੱਜ ਕੇ ਪੈਂਤੀ ਚਾਲੀ ਮਿੰਟ ਹੋ ਗਏ ਹੋਣਗੇ। ਆਹ ਦੇਖੋ ਧੁੰਦ ਕਿੱਦਾਂ ਬੜੀ ਪਈ ਆ। ਟੈਂਪਰੇਚਰ ਮੈਨੂੰ ਲੱਗਦਾ ਪੰਜ ਚਾਰ ਕੇ ਹੋਊਗਾ ਮੇਰੇ ਹਿਸਾਬ ਨਾਲ। ਧੁੰਦ ਬਹੁਤ ਜ਼ਿਆਦਾ ਹੋ ਚੁੱਕੀ ਹੈ, ਠੰਡ। ਬੱਦਲਾਂ 'ਚ ਸਾਰੀ ਚੜ੍ਹਦੀ ਆ। ਇਹ ਹੈਂਡਲ ਆਪਾਂ ਛੱਡਿਆ ਝੋਟੇ ਦੇ, ਆਪਣੇ ਆਪ ਹੀ ਜਾ ਰਿਹਾ। ਇਹਨੂੰ ਵੀ ਪਤਾ ਇੱਧਰ ਨੂੰ ਹੀ ਜਾਣਾ ਬਸ। ਅੱਛਾ, ਇੰਨੀ ਧੁੰਦ ਹੋ ਗਈ ਆ, ਸੱਤ ਜਾਂ ਦਸ ਕੁ ਫੁੱਟ ਪਰ ਬੈਠੇ ਨੇ ਮੁੰਡੇ ਸਾਡੇ, ਉਹ ਵੀ ਨਹੀਂ ਦੇਖ ਰਹੇ ਅੱਜ। ਇੰਨੀ ਠੰਡ ਆ, ਫਿਰ ਵੀ ਹੱਥ ਠਰੇ ਪਏ ਆ, ਫਿਰ ਵੀ ਮੁੰਡੇ ਕੰਮ ਕਰ ਰਹੇ। ਇਹ ਆ ਮੁੰਡਿਓ ਕਹਿ ਦਿੰਦੇ ਆਪਾਂ ਜ਼ਿੰਦਗੀ ਪਰਦੇਸੀਆਂ ਦੀ। ਦੇਖ ਲਓ ਬਾਬਿਓ, ਵੱਢ ਵੱਢ ਕੇ ਲਾਤੇ ਮੁੰਡਿਆਂ ਨੇ ਢੇਰ। ਚੱਕ ਦੋ ਫੱਟੇ, ਹੁਣ ਲੱਗਿਆ ਮਾਲ ਭਰਨ। ਗੱਭਰੂ ਸ਼ੇਰ ਪੰਜਾਬ ਦਾ, ਵਾਹੋ ਸ਼ੇਰਾ ਵਾਹੋ ਸ਼ੇਰਾ। ਲੱਗਿਆ ਮੁੰਡਾ ਜੀ ਭਰਨ, ਦੇਖ ਲਓ। ਵਾਹੋ ਸ਼ੇਰਾ। ਦੇਖੋ ਧੁੰਦ ਹਾਲੇ ਤੱਕ ਨਹੀਂ ਗਈ ਮੁੰਡਿਓ। ਨਿੱਕੀ ਵੀਰ ਆਪਣੀ ਗੁਆਂਤੀਆਂ ਪਾ ਰਿਹਾ। ਹੱਥ ਵੀ, ਹੱਥ ਦੇਖ ਲਓ ਮਿਹਨਤ ਵਾਲੇ ਲਾਲ ਹੋ ਚੁੱਕੇ ਨੇ ਮੁੰਡਿਆਂ ਦੇ ਹੱਥ, ਇੰਨੀ ਠੰਡ ਆ। ਲੈ ਵੀ ਤੂੰ ਵੀ ਆ ਕੰਬ ਵੀ ਰਹੇ ਨੇ ਮੁੰਡੇ ਦੇ। ਧੁੱਪ ਨਿਕਲਣ ਲੱਗੀ ਆ ਹੁਣ, ਮਾੜੀ ਸ਼ਾਂਤੀ ਆਈ ਆ ਮਿੱਤਰੋ। ਆ ਜਾ ਬਾਬਾ, ਆ ਜਾ ਸੂਰਜ ਦੇਵਤਾ, ਮਾੜੀ ਸ਼ਾਂਤੀ ਦਵਾ ਦੇ ਹੱਥਾਂ ਨੂੰ। ਆ ਜਾ ਆ ਜਾ। ਇਹ ਹੈ ਜੀ ਚਾਹ ਇਟਲੀ ਦੀ, ਛੋਟੀਆਂ ਛੋਟੀਆਂ ਬਕੀਰਾਂ 'ਚ। ਇੰਨੀ ਕੁ ਤਾਂ ਆਪਣੇ ਉੱਥੇ ਜਿੱਦਾਂ ਕਹਿ ਦਿੰਦੇ ਆ ਇੱਕ ਘੁੱਟ ਕਿਤੇ ਜਾਂ ਠੰਡੀ ਕਰਦੇ ਜਾਂ ਡੋਲ੍ਹ ਦਿੰਦੇ ਆ, ਇੰਨੀ ਕੁ ਚਾਹ ਦਿੰਦੇ ਆ ਆਪਾਂ ਨੂੰ। ਪਰ ਇਹਨੂੰ ਕਫੇ ਕਹਿੰਦੇ ਆ ਇੱਥੇ ਇਟਲੀ ਵਿੱਚ। ਪਾ ਦੇ ਵੀ ਮੈਂ ਇੰਨੀ ਕੁ ਪੀ ਪੀ ਕੇ ਮੁੰਡੇ ਖੁਸ਼ ਆ, ਦੂਈ ਬਕੇਰੀ ਕਿਸੇ ਨੇ ਨਹੀਂ ਮੰਗਣੀ, ਇਹ ਇੰਨੀ ਸਵਾਦ ਹੁੰਦੀ। ਚੱਕੋ ਵੀ ਮੁੰਡਿਓ, ਚੱਕ ਲਓ ਆ ਵੀ। ਨਾਲੇ ਤੁਹਾਨੂੰ ਚਾਕੂ ਲਿਆ ਤੇ ਨਵੇਂ ਅੱਜ, ਫਰਤੂਲੇ ਚਾਕੂ ਨਾਲ ਮਾਲ ਵੱਢੋ। ਲੈ ਵੀ ਚੱਕ ਮੁੰਡਿਆ।
ਕਰ ਲਿਆ ਮਾਲ ਲੋਡ, ਹੁਣ ਆਪਾਂ ਚੱਲੇ ਆਂ ਜੀ ਮੈਗਜ਼ੀਨ ਤੇ ਜੀ। ਆ ਦੇਖੋ ਜੀ, ਇੱਧਰ ਲਿਆ ਕੇ ਮਾਲ ਆਪਾਂ ਲਾਤਾ ਬਦਾਨੇ ਤੇ। ਉੱਧਰ ਹੋਰ ਮਾਲ ਆਇਆ ਦੂਈ ਖੇਤੀ ਤੋਂ, ਇਹ ਹੁਣ ਲਾਉਣ ਲੱਗੇ ਆ। ਤੇ ਆਹ ਦੇਖੋ ਇੱਧਰ, ਇਹ ਚੱਲਿਆ ਮੰਡੀ ਨੂੰ ਟਰੱਕ ਭਰ ਕੇ ਮੁੰਡਿਓ। ਆਪਣੇ ਤਾਂ ਤੜਕੇ ਨੂੰ ਮੰਡੀ ਲੱਗਦੀ ਹੈ, ਇੱਥੇ ਲੱਗਦੀ ਆ ਦਸ ਗਿਆਰਾਂ ਵਜੇ।